ਜੇਕਰ ਤੁਸੀਂ ਵੀ ਆਪਣੇ ਬੱਚਿਆਂ ਨੂੰ ਮੋਬਾਇਲ ਫੋਨ ਦਿੰਦੇ ਹੋ ਵੇਖਣ ਵਾਸਤੇ, ਤਾਂ ਇਹ ਖਬਰ ਦੇਖ ਲਵੋ। ਤੁਹਾਡੇ ਵਾਸਤੇ ਇਹ ਖਬਰ ਬਹੁਤ ਜ਼ਰੂਰੀ ਹੈ। ਗੁਰਦਾਸਪੁਰ ਦੇ ਪਿੰਡ ਬੱਬਵਾਲਾ ਵਿਖੇ 2 ਸਾਲ ਦੀ ਬੱਚੀ ਦੇ ਹੱਥ ਦੇ ਵਿੱਚ ਮੋਬਾਇਲ ਫੋਨ ਫਟਣ ਦੇ ਨਾਲ ਬੱਚੀ 15% ਸੜੀ, ਜਿਸ ਨੂੰ ਇਲਾਜ ਦੇ ਲਈ ਗੁਰਦਾਸਪੁਰ ਦੇ ਸਿਵਲ ਹਸਪਤਾਲ ਵਿੱਚ ਲਿਜਾਇਆ ਗਿਆ। ਬੱਚੀ ਨੂੰ ਮੋਬਾਇਲ ਫੋਨ ਤੋਂ ਰੱਖੋ ਦੂਰ। ਇਸ ਖਬਰ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰੋ, ਤਾਂ ਜੋ ਮਾਪੇ ਆਪਣੇ ਬੱਚਿਆਂ ਨੂੰ ਮੋਬਾਇਲ ਫੋਨ ਦਿੰਦੇ ਹਨ, ਉਹਨਾਂ ਤੱਕ ਇਹ ਖਬਰ ਪਹੁੰਚ ਜਾਵੇ।
ਸ਼ੰਮੀ ਕੁਮਾਰ ਹੈ ਜੀ। ਹਾਂਜੀ, ਉਹ ਕੋਈ ਗੱਲ ਨਹੀਂ ਭਾਜੀ। ਬੱਚੇ ਫੋਨ ਚਲਾਉਂਦੇ ਪਏ ਸੀ ਬਾਹਰ ਵਿਹੜੇ ਵਿੱਚ ਬੈਠ ਕੇ ਤੇ ਪਤਾ ਨਹੀਂ ਲੱਗਿਆ ਕਿੱਦਾਂ ਫੋਨ ਬਲਾਸਟ ਹੋ ਗਿਆ।
ਕਿਹੜੀ ਕੰਪਨੀ?
ਵੀਵੋ ਕੰਪਨੀ ਦਾ ਫੋਨ ਹੀ ਭਾਜੀ।
ਨੁਕਸਾਨ ਕੀ ਹੋਇਆ ਬੱਚੇ ਦਾ?
ਨੁਕਸਾਨ ਜੀ ਆ ਬੱਚੇ ਦਾ ਲੱਤਾਂ ਸੜ ਗਈਆਂ। ਹਾਂਜੀ, ਲੱਤਾਂ ਸੜ ਗਈਆਂ ਜੀ।
ਕੀ ਨਾਮ ਬੱਚੇ ਦਾ, ਕਿੰਨੇ ਸਾਲ ਦੀ ਬੱਚੀ?
ਗੁੜੀਆ 3 ਸਾਲ ਦੀ ਹੈ ਜੀ, ਦਿਵਿਆ ਨਾਂ ਇਹਦਾ।
ਕਿਹੜੇ ਪਿੰਡ ਦੇ ਰਹਿਣ ਵਾਲੇ?
ਹਰਦੋ ਬਥਵਾਲੇ ਭਾਜੀ।
ਤੇ ਕਿੰਨੇ ਵਜੇ ਦੀ ਘਟਨਾ ਜੀ?
ਇਹ ਘਟਨਾ ਜੀ 12:30 ਵਜੇ ਦੀ। ਹਾਂਜੀ।
ਠੀਕ ਹੈ ਬੱਚੀ?
ਹਾਂਜੀ, ਬੱਚੀ ਠੀਕ ਹੈ, ਬਾਕੀ ਡਾਕਟਰ ਸਾਹਿਬ ਕਹਿੰਦੇ ਠੀਕ ਹੈ, ਟ੍ਰੀਟਮੈਂਟ ਕਰਨਗੇ, ਸਹੀ ਹੋ ਜਾਏਗਾ।
ਡਾਕਟਰ ਸਾਹਿਬ ਕੀ ਕਹਿੰਦੇ? ਹਾਂਜੀ, ਕੀ ਨਾਮ ਆਪਣਾ?
ਆਸ਼ਾ ਜੀ।
ਕੀ ਗੱਲ ਹੋਈ?
ਇਹ ਨਾ ਬੇਟੀ ਲੈ ਕੇ ਨਾ ਬਾਹਰ ਬੈਠੀ ਸੀ, ਫੋਨ ਵੇਖਣ ਡਈ ਸੀ ਤੇ ਉਹ ਨਾ ਫੋਨ ਪਾੜ ਗਿਆ, ਅੱਗ ਲੱਗ ਗਈ। ਉਹ ਨਾ ਮੰਜਾ ਵੀ ਸੜ ਗਿਆ, ਧੂੰਆਂ ਹੀ ਧੂੰਆਂ ਘਰ ਵਿੱਚ ਹੋ ਗਿਆ, ਬਿਸਤਰੇ ਵੀ ਸੜ ਗਏ ਨਾਲ ਹੀ। ਤੇ ਗੁੜੀਆ ਦੇ ਮਤਲਬ ਪਿਆ ਪੱਟਾਂ ਤੇ, ਗੋਡਿਆਂ ਤੋਂ ਤਾਂਹ ਤਾਂਹ ਸਾਰੀ ਵੀ ਸੜ ਗਈ ਹੈ।
ਫੋਨ ਚਾਰਜਿੰਗ ਤੇ ਲੱਗਾ ਸੀ?
ਨਹੀਂ ਜੀ।
ਕਿੱਦਾਂ ਫੜਿਆ?
ਏਦਾਂ ਹੀ ਧੁੱਪ 'ਚ ਬੈਠੀ ਸੀ ਲੈ ਕੇ।
ਪੁਰਾਣਾ ਫੋਨ ਲਿਆ ਕਿ ਨਵਾਂ ਲਿਆ ਸੀ?
ਜੀ, ਪੁਰਾਣਾ ਹੀ ਭਾਈ, 4 ਸਾਲ।
ਹਾਂਜੀ।
ਸਾਡੇ ਕੋਲ ਇੱਕ 2 ਸਾਲ ਦੀ ਬੇਟੀ ਗੁੜੀਆ ਆਈ ਹੈ। ਉਹ ਮੋਬਾਈਲ ਦੇ ਨਾਲ ਖੇਡ ਰਹੀ ਸੀ ਜਾਂ ਮੋਬਾਈਲ ਦੇ ਨਾਲ ਕੁਝ ਵੀਡੀਓਜ਼ ਵਗੈਰਾ ਦੇਖ ਰਹੀ ਸੀ ਜਾਂ ਪੇਰੈਂਟਸ ਨੇ ਉਹ ਮੋਬਾਈਲ ਉਹਨੂੰ ਦਿੱਤਾ। ਉਹਦੇ ਮੋਬਾਈਲ ਦੀ ਬੈਟਰੀ ਫਟ ਗਈ। ਉਹਦੇ ਨਾਲ ਉਹਦਾ ਨੀਚੇ lower abdomen and perineal region ਜਿਹੜਾ ਵਾ, ਜਿਹਨੂੰ ਆਪਾਂ ਥਾਈਜ਼ ਕਹਿ ਦਿੰਦੇ ਆ ਨੀਚੇ, ਉਹ ਸਾਰਾ ਬਰਨ ਹੋ ਗਿਆ। ਫਸਟ ਡਿਗਰੀ ਬਰਨ ਦੇ ਨਾਲ ਉਹਨੂੰ ਐਡਮਿਟ ਕੀਤਾ ਵਾ ਆਪਾਂ, ਫਸਟ ਏਡ ਉਹਨੂੰ ਦੇ ਦਿੱਤੀ ਗਈ ਹੈ। ਪੇਸ਼ੈਂਟ ਹੁਣ ਸਟੇਬਲ ਕੰਡੀਸ਼ਨ 'ਚ ਹੈਗਾ, ਬਟ ਅਜੇ ਵੀ ਆਪਾਂ ਅੰਡਰ ਆਬਜ਼ਰਵੇਸ਼ਨ ਰੱਖਿਆ ਹੋਇਆ ਹੈ। ਵਿਦਇਨ 24 ਆਵਰਸ ਉਹਦਾ ਅੱਗੇ ਪਤਾ ਲੱਗੇਗਾ ਵਿਦ ਇਨਵੈਸਟੀਗੇਸ਼ਨਸ ਦੇ ਨਾਲ। ਫਿਲਹਾਲ ਜਿਹੜੀ ਹੈ ਪੇਸ਼ੈਂਟ ਸਟੇਬਲ ਕੰਡੀਸ਼ਨ 'ਚ ਹੈਗੀ।
ਸਰ, ਮੋਬਾਈਲ ਫਟਣ ਨਾਲ ਹੀ ਹੋਇਆ ਸੀ?
ਹਾਂਜੀ, ਮੋਬਾਈਲ ਜੋ ਹਿਸਟਰੀ ਦਿੱਤੀ ਹੈ ਪੇਸ਼ੈਂਟ ਨੇ ਕਿ ਮੋਬਾਈਲ ਦੇ ਨਾਲ ਬੱਚੀ ਖੇਡ ਰਹੀ ਸੀ ਜਾਂ ਵੀਡੀਓਜ਼ ਦੇਖ ਰਹੀ ਸੀ, ਉਹ ਮੋਬਾਈਲ ਫਟ ਗਿਆ ਤੇ ਉਹਦੀ ਬੈਟਰੀ ਸ਼ਾਇਦ ਉਹ ਫਟ ਗਈ ਤੇ ਉਹਦੇ ਕਰਕੇ ਜਿਹੜੀ ਆ ਉਹ ਫਾਇਰ ਜਿਹੜੀ ਆ ਅੱਗ ਆਲੇ ਦੁਆਲੇ ਲੱਗ ਗਈ, ਉਹਦੇ ਕੱਪੜੇ ਵੀ ਉਹਦੇ ਜਿਹੜੇ ਆ ਉਹ ਜਲ ਗਏ ਉਹਦੇ ਨਾਲ।
ਵੈਸੇ ਕੰਡੀਸ਼ਨ ਠੀਕ?
ਹੁਣ ਪੇਸ਼ੈਂਟ ਸਟੇਬਲ ਹੈਗੀ।
ਓਕੇ।